ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ।
ਕੁੰਭੇ ਬੱਧਾ ਜਲ ਰਹੈ,
ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵਡਭਾਗੀ ਹੋ ਜੋ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਅੰਮ੍ਰਿਤ ਵੇਲੇ ਦੇ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰਨ ਦਾ ਬਲ ਉਦਮ ਬਖਸ਼ਿਆ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ। ਗੁਰੂ ਕਿਰਪਾ ਦੇ ਨਾਲ ਪਿਛਲੇ ਕੁਝ ਸਮੇਂ ਤੋਂ ਆਸਾਕੀਵਾਰ ਗੁਰਬਾਣੀ ਦੀ ਲੜੀਵਾਰ ਕਥਾ ਜੋ ਕਿ ਨਿਰੰਤਰ ਹੀ ਚੱਲ ਰਹੀ ਹੈ, ਸਤਿਗੁਰੂ ਜੀਆਂ ਦੇ ਤਰਸ ਦੇ ਨਾਲ 12ਵੀਂ ਪੌੜੀ ਦੇ ਨਾਲ ਜੋ ਚਾਰ ਸ਼ਲੋਕ ਆਏ, ਉਹਨਾਂ ਦੇ ਵਿੱਚੋਂ ਤਿੰਨ ਸ਼ਲੋਕਾਂ ਤੱਕ ਦੀ ਜੋ ਕਥਾ ਉਹ ਸੰਪੂਰਨ ਹੋ ਚੁੱਕੀ ਹੈ। ਚੌਥੇ ਸ਼ਲੋਕ ਦਾ ਪਾਠ ਆਪ ਸੰਗਤ ਨੇ ਸਰਵਣ ਕੀਤਾ, ਜਿੱਥੇ ਸਤਿਗੁਰੂ ਸਾਹਿਬ ਜੀਆਂ ਨੇ ਉਸ ਪ੍ਰਮਾਤਮਾ ਨੂੰ, ਬੇਅੰਤ ਅਕਾਲ ਪੁਰਖ ਵਾਹਿਗੁਰੂ ਨੂੰ ਦੱਸਿਆ। ਇਹ ਕਥਨ ਕੀਤਾ, ਉਹ ਪ੍ਰਮਾਤਮਾ ਦਾ ਅੰਤ ਕੋਈ ਵੀ ਮਨੁੱਖ ਇਸ ਸੰਸਾਰ ਤੇ ਪਾ ਨਹੀਂ ਜਾ ਸਕਦਾ।
ਐਸਾ ਸੰਸਾਰ ਦਾ ਕੋਈ ਮਨੁੱਖ ਨਹੀਂ ਹੈ, ਨਾ ਕੋਈ ਦੇਵੀ ਦੇਵਤੇ ਨੇ ਜਿਹੜੇ ਉਸ ਪਰਮਾਤਮਾ ਦਾ ਅੰਤ ਪਾ ਸਕਦੇ ਨੇ। ਪਰਮਾਤਮਾ ਬੇਅੰਤ ਹੈ ਤੇ ਉਹ ਜਿਹੜਾ ਪਰਮਾਤਮਾ ਹੈ ਘਟ ਘਟ ਦੇ ਵਿੱਚ ਵਸਿਆ ਹੋਇਆ ਏ। ਘਟ ਘਟ ਮੈਂ ਹਰਿ ਜੂ ਵਸੈ, ਸੰਤਨ ਕਹਿਓ ਪੁਕਾਰ। ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਦੇ ਨਾਲ ਦੱਸਿਆ, ਉਹ ਜਿਹੜਾ ਪਰਮਾਤਮਾ ਘਟ ਘਟ ਜਰਰੇ ਜਰਰੇ ਦੇ ਵਿੱਚ ਹਰ ਇੱਕ ਮਨੁੱਖ ਦੇ ਵਿੱਚ ਵਸਿਆ ਹੋਇਆ ਹੈ। ਸੋ ਇਸ ਪ੍ਰਕਾਰ ਉਹ ਪਰਮਾਤਮਾ ਬੇਅੰਤ, ਉਹ ਆਪਣੀ ਬਣਾਈ ਹੋਈ ਕੁਦਰਤ ਦੇ ਵਿੱਚ ਵਸਿਆ ਹੋਇਆ ਹੈ। ਉਹ ਅਕਾਲ ਪੁਰਖ ਵਾਹਿਗੁਰੂ ਬੇਅੰਤ ਹੈ। ਤੋ ਇਸ ਪਰਮਾਤਮਾ ਨੂੰ ਗਾਉਣ ਵਾਲੇ ਕਿਹੜੇ? ਸਾਰੇ ਹੀ ਉਸ ਪਰਮਾਤਮਾ ਦਾ ਜਿਹੜਾ ਜਸ ਹੈ ਗਾ ਰਹੇ ਨੇ। ਜਦੋਂ ਸੋਦਰ ਵਾਲਾ ਜਿਹੜਾ ਸ਼ਬਦ ਹੈ ਉਹ ਜਦੋਂ ਪੜ੍ਹੀਏ ਤੇ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਨੇ, ਸੋਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਵੈ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ, ਕੇਤੇ ਤੇਰੇ ਰਾਗ ਪਰੀ ਸੋ ਕਹੀਐ, ਕੇਤੇ ਤੇਰੇ ਗਾਵਣ ਹਾਰੇ ਗਾਵਨ ਤੁਧਨੋ। ਸਤਿਗੁਰੂ ਸਾਹਿਬ ਜੀਆਂ ਨੇ ਜਦੋਂ ਗਾਉਣ ਦੀ ਗੱਲ ਕੀਤੀ, ਪੌਣ ਪਾਣੀ ਬੈਸੰਤਰ ਹਵਾ ਸਾਰੇ ਹੀ ਪ੍ਰਮਾਤਮਾ ਨੂੰ ਗਾ ਰਹੇ ਨੇ। ਇੰਦਰ, ਸ਼ਿਵ ਜੀ, ਹੋਰ ਜਿਤਨੇ ਵੀ ਸਾਰਿਆਂ ਦੀ ਗੱਲ ਸਤਿਗੁਰੂ ਸਾਹਿਬ ਜੀਆਂ ਨੇ ਦੱਸੀ ਕਿ ਸਾਰੇ ਹੀ ਉਸ ਪਰਮਾਤਮਾ ਨੂੰ ਗਾ ਰਹੇ ਨੇ। ਤੇ ਉਹ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਸੋ ਪਾਤ ਸਾਹਿਬ, ਤੇ ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦੇ ਵਿੱਚ ਹੀ ਵਸ ਰਿਹਾ ਹੈ। ਉਹ ਐਸਾ ਬੇਅੰਤ ਅਕਾਲ ਪੁਰਖ ਵਾਹਿਗੁਰੂ ਹੈ ਜਿਹੜਾ ਜਰਰੇ ਜਰਰੇ ਦੇ ਵਿੱਚ ਵਸ ਰਿਹਾ ਹੈ, ਜਿਹਦੇ ਬਾਰੇ ਸਤਿਗੁਰੂ ਸਾਹਿਬ ਜੀਆਂ ਨੇ ਦੱਸਿਆ ਕਿ ਉਹ ਪ੍ਰਮਾਤਮਾ ਸੋ ਪਾਤਸ਼ਾਹੋ ਸਾਹਾ ਪਤ ਸਾਹਿਬ ਨਾਨਕ ਰਹਿਣ ਰਜਾਈ। ਜਿਹੜਾ ਪ੍ਰਮਾਤਮਾ ਇਸੇ ਸੰਸਾਰ ਦੇ ਵਿੱਚ ਵਸ ਰਿਹਾ ਹੈ, ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਾਤਸ਼ਾਹਾਂ ਦਾ ਪਾਤਸ਼ਾਹ ਜਿਹੜਾ ਹੈ, ਉਹ ਇਸੇ ਸੰਸਾਰ ਦੇ ਵਿੱਚ ਉਹ ਆਪਣੀ ਬਣਾਈ ਹੋਈ ਕੁਦਰਤ ਦੇ ਵਿੱਚ ਵਸ ਰਿਹਾ ਹੈ, ਕਿਉਂਕਿ ਜਿਹੜੀ ਕੁਦਰਤ ਹੈ ਉਹ ਵੀ ਤੇ ਪ੍ਰਮਾਤਮਾ ਨੇ ਬਣਾਈ ਹੈ। ਤੋ ਇਸੇ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰਕੇ ਦੱਸਿਆ, ਕਿ ਇਸ ਸੰਸਾਰ ਤੇ ਜੋਗੀ ਵੀ ਆਏ, ਬ੍ਰਾਹਮਣ ਵੀ ਆਏ, ਖੱਤਰੀ ਵੀ ਆਏ, ਸ਼ੂਦਰ ਵੀ ਆਏ ਅਤੇ ਹੋਰ ਜਿਤਨੇ ਆਪਣੇ ਆਪਣੇ ਧਰਮਾਂ ਦੇ ਪੈਰੋਕਾਰ ਆਏ, ਜੈਨ ਧਰਮ ਦੇ, ਬੁੱਧ ਧਰਮ ਦੇ। ਉਸ ਤੋਂ ਪਹਿਲਾਂ ਦੇਵਤੇ ਆਏ, ਦੈਂਤ ਆਏ, ਹੋਰ ਸਾਕਸ਼ੀ ਤੱਕ ਆਏ। ਸਾਕਸ਼ੀ ਸਾਰੇ ਰੱਬ ਦੇ ਭੇਜੇ ਹੋਏ ਆਏ, ਪਰ ਕਿਸੇ ਨੇ ਉਹ ਪ੍ਰਮਾਤਮਾ ਦੇ ਇੱਕ ਸ਼ਬਦ ਦੀ ਨਹੀਂ ਗੱਲ ਕੀਤੀ। ਸਾਰਿਆਂ ਨੇ ਆਪਣੇ ਆਪਣੇ ਧਰਮ ਨੂੰ ਪ੍ਰਚਾਰਿਆ। ਜੋਗੀਆਂ ਨੇ ਆਪਣੀ ਜੋਗੀ ਮਤ ਨੂੰ ਪ੍ਰਚਾਰਿਆ, ਬ੍ਰਾਹਮਣਾਂ ਨੇ ਵੇਦਾਂ ਨੂੰ ਪ੍ਰਚਾਰਿਆ, ਖੱਤਰੀਆਂ ਨੇ ਆਪਣੇ ਕਾਰਜ ਨੂੰ ਜਿਹੜਾ ਪ੍ਰਚਾਰਿਆ। ਉਸ ਤੋਂ ਬਾਅਦ ਬੁੱਧ ਮਤ ਨੇ ਆਪਣੇ ਗ੍ਰੰਥਾਂ ਨੂੰ ਪ੍ਰਚਾਰਿਆ, ਜੈਨ ਮਤ ਨੇ ਆਪਣੇ ਗ੍ਰੰਥਾਂ ਨੂੰ ਪ੍ਰਚਾਰਿਆ, ਈਸਾਈਆਂ ਨੇ ਆਪਣੇ ਗ੍ਰੰਥ ਨੂੰ ਪ੍ਰਚਾਰਿਆ, ਇਸਲਾਮ ਵਾਲਿਆਂ ਨੇ, ਯਹੂਦੀਆਂ ਨੇ, ਸਾਰਿਆਂ ਨੇ ਆਪਣੇ ਆਪਣੇ ਧਰਮ ਨੂੰ ਪ੍ਰਚਾਰਿਆ। ਪਰ ਸਤਿਗੁਰੂ ਸਾਹਿਬ ਜੀਆਂ ਨੇ ਅਖੀਰ ਤੇ ਆਣ ਕੇ ਇੱਕੋ ਗੱਲ ਦੱਸੀ ਕਿ ਜਿਹੜਾ ਸਾਰਿਆਂ ਦਾ ਸਾਂਝਾ ਧਰਮ ਹੈ ਨਾ, ਉਹ ਹੈ ਇੱਕ ਅਦੁੱਤੀ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਨੂੰ ਪਛਾਣਨਾ। ਜਿਹਨੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਅਦੁੱਤੀ ਬ੍ਰਹਮ ਨੂੰ ਜੇ ਪਛਾਣ ਲਿਆ ਤੇ ਉਹ ਹੀ ਪ੍ਰਮਾਤਮਾ ਦਾ ਸਰੂਪ ਹੈ, ਉਹ ਹੀ ਖੁਦਾ ਦਾ ਸਰੂਪ ਹੈ, ਉਹ ਹੀ ਰਾਮ ਦਾ ਸਰੂਪ ਹੈ, ਉਹ ਹੀ ਯਹੂਦੀਆਂ ਦਾ ਜਿਹੜਾ ਮਤ ਹੈ ਉਹਨਾਂ ਦਾ ਜਿਹੜਾ ਪੈਰੋਕਾਰ ਉਹ ਵੀ ਉਹਨਾਂ ਦਾ ਹੀ ਸਰੂਪ ਹੈ। ਜਿਹੜੇ ਜਿਹੜੇ ਆਪਣੇ ਜਿਹੜਾ ਜਿਹੜਾ ਉਹਨਾਂ ਦਾ ਰੱਬ ਹੈ ਉਹ ਸਾਰੇ ਤੇ ਇੱਕ ਹੀ ਨੇ ਨਾ, ਪਰਮਾਤਮਾ ਤੇ ਇੱਕ ਹੈ। ਇਸ ਕਰਕੇ ਉਹ ਪਰਮਾਤਮਾ ਦਾ ਸਰੂਪ ਹੋ ਜਾਂਦਾ ਹੈ ਜਿਹਨੇ ਬ੍ਰਹਮ ਨੂੰ ਪਛਾਣ ਲਿਆ। ਤੋ ਬ੍ਰਹਮ ਹੀ ਪਛਾਣਨ ਦੇ ਲਈ ਜਿਹੜਾ ਇਹ ਬ੍ਰਹਮ ਹੀ ਪਛਾਣਨਾ ਕਠਨ ਹੈ। ਬ੍ਰਹਮ ਪਛਾਣਨਾ ਭਾਵ ਸਾਰਿਆਂ ਦੇ ਵਿੱਚ ਪਰਮਾਤਮਾ ਦੀ ਜੋਤ ਨੂੰ ਵੇਖਣਾ। ਤੋ ਸਤਿਗੁਰੂ ਸਾਹਿਬ ਜੀ ਫਿਰ ਬਖਸ਼ਿਸ਼ ਕਰਦੇ ਕਿ ਜਿਹੜਾ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦਾ ਸਿਰਮੌਰ ਰਾਜਾ ਇਸ ਸੰਸਾਰ ਦਾ, ਸਾਰਿਆਂ ਦੇ ਵਿੱਚ ਹੀ ਵਸ ਰਿਹਾ ਏ, ਦੇਵਤਿਆਂ ਦੇ ਵਿੱਚ, ਦੈਂਤਾਂ ਦੇ ਵਿੱਚ ਉਹ ਪਰਮਾਤਮਾ ਦੀ ਜਿਹੜੀ ਆਤਮਾ ਏ ਵਾਸ ਕਰ ਰਿਹਾ ਏ। ਜਿਹੜਾ ਪਰਮਾਤਮਾ ਵਾਸਾ ਕਰਨ ਵਾਲਾ, ਪ੍ਰਕਾਸ਼ ਕਰਨ ਵਾਲਾ, ਸਬਲ ਮਾਇਆ ਤੋਂ ਰਹਿਤ ਤੇ ਲਕਸ਼ ਬ੍ਰਹਮ ਨੂੰ ਪਹੁੰਚਣ ਵਾਲਾ ਉਹ ਪਰਮਾਤਮਾ, ਜਿਹੜਾ ਤਤਵ ਤੇ ਤਵੰਗ ਨੂੰ ਛੱਡ ਕੇ ਲਕਸ਼ ਬ੍ਰਾਹਮਣ ਨੂੰ ਪਹੁੰਚਣ ਵਾਲਾ ਹੈ, ਲਕਸ਼ ਬ੍ਰਹਮ ਨੂੰ ਜਾਣਨ ਵਾਲਾ ਉਹ ਪਰਮਾਤਮਾ ਸਾਰਿਆਂ ਦੇ ਵਿੱਚ ਹੀ ਵਸ ਰਿਹਾ।
ਉਹ ਪਰਮਾਤਮਾ ਜਿਹੜਾ ਕਿਸੇ ਤੋਂ ਵੀ ਕਮਜ਼ੋਰ ਨਹੀਂ ਹੈ, ਕਿਸੇ ਦਾ ਉਹਨੂੰ ਭੈ ਨਹੀਂ ਹੈ, ਉਹ ਪਰਮਾਤਮਾ ਸਾਰਿਆਂ ਦੇ ਵਿੱਚ ਵਸ ਰਿਹਾ ਹੈ। ਜਿਹਨੇ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਬ੍ਰਹਮ ਨੂੰ ਪਛਾਣ ਲਿਆ ਤੇ ਉਹ ਮਨੁੱਖ ਫਿਰ ਬ੍ਰਹਮ ਦਾ ਸਰੂਪ ਹੋ ਗਿਆ। ਤੇ ਸਤਿਗੁਰੂ ਸਾਹਿਬ ਜੀ ਹੁਣ ਬਖਸ਼ਿਸ਼ ਕਰਕੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਕਿਰਪਾ ਕਰਕੇ ਅਗਲੇ ਸ਼ਲੋਕ ਦੇ ਅੰਦਰ ਗਿਆਨ ਤੇ ਮਨ ਦੀ ਗੱਲ ਕਰਦੇ ਹਨ। ਤੋ ਉਸੇ ਪ੍ਰਕਾਰ ਆਓ ਅਗਲਾ ਜੋ ਸ਼ਲੋਕ ਹੈ ਉਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਇਹ ਪਾਵਨ ਸ਼ਲੋਕ ਪਹਿਲੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ 469 ਅੰਗ ਉੱਪਰ ਸੁਭਾਇਮਾਨ ਹੈ। ਮਹੱਲਾ ਪਹਿਲਾ। ਕੁੰਭੇ ਬੱਧਾ ਜਲ ਰਹੈ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਕੇ ਦੱਸਦੇ ਨੇ ਜਿਹੜਾ ਪਹਿਲਾ ਨਿਯਮ ਹੈ ਕਿ ਜਿਹੜਾ ਕੁੰਭ ਹੁੰਦਾ ਏ, ਭਾਵ ਮਿੱਟੀ ਦਾ ਭਾਂਡਾ, ਉਹ ਮਿੱਟੀ ਦੇ ਭਾਂਡੇ ਦੇ ਨਾਲ ਹੀ ਜਿਹੜਾ ਉਹਦੇ ਆਸਰੇ ਦੇ ਨਾਲ ਹੀ ਜਲ ਉਹਦੇ ਵਿੱਚ ਬੱਝਾ ਰਹਿੰਦਾ ਏ। ਜਲ ਬਿਨ ਕੁੰਭ ਨਾ ਹੋਏ, ਤੇ ਜਿਹੜਾ ਜਲ ਤੋਂ ਬਗੈਰ ਕੁੰਭ ਭਾਵ ਮਿੱਟੀ ਦਾ ਭਾਂਡਾ ਨਹੀਂ ਤਿਆਰ ਹੁੰਦਾ। ਮਿੱਟੀ ਦੇ ਜਿੰਨਾ ਚਿਰ ਤੱਕ ਪਾਣੀ ਨਾ ਰਲਾਈਏ ਓਨਾ ਚਿਰ ਤੱਕ ਉਹ ਭਾਂਡਾ ਨਹੀਂ ਤਿਆਰ ਹੁੰਦਾ। ਇਸੇ ਪ੍ਰਕਾਰ ਜਲ ਤੋਂ ਬਗੈਰ ਕੁੰਭ ਨਹੀਂ ਹੈ, ਤੇ ਕੁੰਭ ਦੇ ਵਿੱਚ ਹੀ ਪਾਣੀ ਸਮਾ ਜਾਂਦਾ ਏ। ਤੋ ਦੂਸਰਾ ਇਹਦਾ ਅਰਥ ਇਹ ਹੈ ਕਿ ਜਿਤਨੇ ਵੀ ਨਦੀਆਂ, ਸਮੁੰਦਰ, ਤਲਾਬ ਆਦਿਕ ਜੋ ਵੀ ਹੈ, ਉਹ ਸਾਰੇ ਪਾਣੀ ਦੇ ਆਸਰੇ ਨੇ। ਤੋ ਇਸ ਪ੍ਰਕਾਰ ਇਹ ਜਿਤਨੇ ਵੀ ਨਦੀਆਂ, ਸਮੁੰਦਰ ਤੇ ਹੋਰ ਤਲਾਬ ਸਾਰੇ ਹੀ ਪਾਣੀ ਦੇ ਆਸਰੇ ਨੇ। ਪਾਣੀ ਤੋਂ ਬਗੈਰ ਇਹ ਵੀ ਨਹੀਂ ਰਹਿ ਸਕਦੇ। ਜੇ ਪਾਣੀ ਨਹੀਂ ਤੇ ਫਿਰ ਉਹਨੂੰ ਤਲਾਬ ਕਿਹਨੇ ਕਹਿਣਾ, ਜੇ ਪਾਣੀ ਨਹੀਂ ਤੇ ਉਹਨੂੰ ਨਦੀ ਕਿਹਨੇ ਕਹਿਣਾ, ਜੇ ਪਾਣੀ ਨਹੀਂ ਤੇ ਉਹਨੂੰ ਦਰਿਆ ਕਿਹਨੇ ਕਹਿਣਾ। ਉਸੇ ਪ੍ਰਕਾਰ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ, ਗਿਆਨ ਕਾ ਬੱਧਾ ਮਨ ਰਹੈ। ਇਹ ਜਿਹੜਾ ਮਨ ਹੈ ਨਾ, ਮਨ ਸਥਿਰ ਕਿੱਦਾਂ ਰਹਿੰਦਾ ਏ? ਗਿਆਨ ਦਾ ਬੱਧਾ। ਜਦੋਂ ਇਹਨੂੰ ਗਿਆਨ ਦੇ ਨਾਲ ਬੰਨ੍ਹ ਦਿੱਤਾ ਜਾਵੇ ਤੇ ਇਹ ਮਨ ਸਥਿਰ ਹੋ ਜਾਂਦਾ ਹੈ। ਹੁਣ ਗਿਆਨ ਦੀ ਗੱਲ ਕਰੀਏ ਤੇ ਗਿਆਨ ਹੋਣਾ ਬਹੁਤ ਕਠਿਨ ਹੈ। ਪਹਿਲੀ ਗੱਲ ਇਹ ਜਿਹੜਾ ਮਨ ਹੈ, ਮਨ ਦੀ ਦਸ਼ਾ ਤੇ ਇਸ ਪ੍ਰਕਾਰ ਦੀ ਹੈ, ਜੇ ਮਨੁੱਖ ਸੋਚ ਵੀ ਲਵੇ ਨਾ ਕਿ ਮੇਰਾ ਜਿਹੜਾ ਮਨ ਨਿਰਮਲ ਹੋ ਗਿਆ ਤੇ ਮੈਂ ਬਾਣੀ ਪੜ੍ਹਨ ਲੱਗ ਪਿਆ, ਸੇਵਾ ਕਰਨ ਲੱਗ ਪਿਆ, ਤੇ ਸੋਚੇ ਕਿ ਮੈਂ ਹੁਣ ਮੇਰੇ ਤੇ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਹੋ ਗਈ, ਤੋ ਇਸ ਪ੍ਰਕਾਰ ਨਹੀਂ ਹੈ। ਉਹ ਇੱਕ ਵਿਦਵਾਨ ਨੇ ਬਹੁਤ ਸੋਹਣਾ ਲਿਖਿਆ, ਉਹ ਕਹਿੰਦੇ ਕਿ ਜਿੱਦਾਂ ਨਾ ਤਲਾਬ ਸੁੱਕ ਜਾਵੇ ਤੇ ਸਾਰੇ ਡੱਡੂ ਚੁੱਪ ਕਰ ਜਾਂਦੇ ਨੇ, ਤੇ ਜਦੋਂ ਸਾਉਣ ਦੀ ਪਹਿਲੀ ਬਰਸਾਤ ਆਵੇ, ਤਲਾਬ 'ਚ ਥੋੜ੍ਹਾ ਜਿਹਾ ਹੀ ਪਾਣੀ ਆਵੇ ਨਾ, ਤੇ ਉਹ ਡੱਡੂ ਫਿਰ ਬੋਲਣ ਲੱਗ ਪੈਂਦੇ ਨੇ। ਜਦੋਂ ਬੋਲਦੇ ਨੇ ਤੇ ਫਿਰ ਦੱਸਣ ਦੇ ਨੇ ਕਿ ਅਸੀਂ ਹੈਗੇ ਆ। ਉਸੇ ਪ੍ਰਕਾਰ ਇਹ ਮਨ ਦੀ ਹਾਲਤ ਹੈ। ਜਿੰਨਾ ਚਿਰ ਤੱਕ ਤੇ ਕੁਸੰਗ ਨਹੀਂ ਮਿਲਿਆ, ਮਾੜਾ ਸਾਥ ਨਹੀਂ ਮਿਲਿਆ, ਓਨਾ ਚਿਰ ਤੱਕ ਤੇ ਮਨ ਕਹਿੰਦਾ ਏ ਕਿ ਮੈਂ ਬਾਣੀ ਪੜ੍ਹਨ ਲੱਗ ਪਿਆ, ਸੇਵਾ ਕਰਨ ਲੱਗ ਪਿਆ, ਗੁਰੂ ਦੀ ਕਿਰਪਾ ਹੋ ਗਈ। ਪਰ ਜਦੋਂ ਕੁਸੰਗਤ ਦੀ ਵਰਖਾ ਪਈ ਮਨੁੱਖ ਤੇ, ਉਸੇ ਵੇਲੇ ਹੀ ਉਹ ਜਿਹੜਾ ਬਾਣੀ ਪੜ੍ਹੀ, ਜਿਹੜੀ ਸੇਵਾ ਕਰੀ, ਉਹ ਫਿਰ ਗਾਇਬ ਹੋ ਗਈ ਤੇ ਉਹ ਕੁਸੰਗਤ ਦਾ ਜਿਹੜਾ ਅਸਰ ਪੈ ਜਾਂਦਾ ਏ। ਕਿਉਂਕਿ ਇਹ ਜਿਹੜੀ ਸੰਗਤ ਹੈ ਨਾ, ਸੰਗਤ ਦਾ ਅਸਰ ਬੜਾ ਪੈਂਦਾ ਏ। ਤੇ ਇਹ ਜੇ ਆਪਣੇ ਜੀਵਨ ਦੇ ਵਿੱਚ ਬਹੁਤ ਲੰਮਾ ਸਮਾਂ ਚੰਗੀ ਸੰਗਤ ਕਰੀਏ, ਉਹਦਾ ਫਲ ਓਨਾ ਏ ਜਿੰਨਾ ਕੁਝ ਘੜੀਆਂ ਦੀ ਕੁਸੰਗਤ ਦਾ ਫਲ ਹੈ। ਕੁਸੰਗ ਸਾਰਿਆਂ ਤੋਂ ਭੈੜਾ ਏ। ਜਿਹੜੇ ਮਨੁੱਖ ਨੂੰ ਕੁਸੰਗ ਮਿਲ ਜਾਵੇ ਨਾ, ਕੁਸੰਗ, ਤੇ ਉਹ ਫਿਰ ਮਾੜਾ ਹੀ ਸੋਚਦਾ ਏ, ਉਹ ਚੰਗਾ ਨਹੀਂ ਸੋਚ ਸਕਦਾ। ਉਹ ਫਿਰ ਮਾੜਾ ਹੀ ਹੋ ਜਾਂਦਾ ਏ ਜਿਹਨੂੰ ਕੁਸੰਗ ਮਿਲ ਜਾਵੇ। ਤੋ ਕੁਸੰਗ ਤੋਂ ਹੀ ਬਚਣਾ ਸਭ ਤੋਂ ਵੱਡੀ ਗੱਲ ਹੈ। ਜੇ ਬੱਚਿਆਂ ਨੂੰ ਨਿੱਕੀ ਉਮਰ ਦੇ ਵਿੱਚ ਕੁਸੰਗ ਮਿਲ ਜਾਵੇ ਤੇ ਉਹ ਮਾੜਿਆਂ ਰਸਤਿਆਂ ਤੇ ਚੱਲ ਪੈਂਦੇ ਨੇ। ਜੇ ਸੰਗਤ ਹੋਵੇ ਚੰਗੀ ਤੇ ਫਿਰ ਉਹ ਚੰਗੇ ਕਰਮ ਕਰਨਗੇ। ਤੋ ਇਹ ਮਨ ਦਾ ਹੀ ਸਾਰਾ ਕਾਰਜ ਹੈ। ਤੋ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਮਨ ਖੁਟਹਰ ਤੇਰਾ ਨਹੀਂ ਵਿਸਾਸਾ, ਤੂੰ ਮਹਾ ਉਦਮਾਦਾ। ਖਰਕੀ ਪੈਖਰ ਤਉ ਛੁਟੈ ਜੋ ਉੱਪਰ ਲਾਦਾ। ਇਹਦਾ ਤੇ ਕੰਮ ਗਧੇ ਵਾਲਾ ਏ। ਜਿੱਦਾਂ ਗਧੇ ਦੇ ਉੱਤੇ ਭਾਰ ਲੱਦਿਆ ਹੋਵੇ ਤੇ ਉਹ ਮਿਆਂਕਦਾ ਨਹੀਂ ਹੈ, ਉਹ ਬੋਲਦਾ ਨਹੀਂ ਹੈ ਕੁਝ, ਓਨਾ ਚਿਰ ਤੱਕ ਚੁੱਪਚਾਪ ਤੁਰਿਆ ਰਹਿੰਦਾ ਏ। ਜਦੋਂ ਭਾਰ ਲਾਹ ਦੇਵੋ, ਉਸੇ ਵੇਲੇ ਉਹ ਜਿਹੜਾ ਮਨ ਹੈ ਨਾ, ਉਹ ਫਿਰ ਜਿਹੜਾ ਗਧਾ ਹੈ ਨਾ, ਉਹ ਉਸੇ ਵੇਲੇ ਭੱਜ ਜਾਂਦਾ ਏ। ਉਸੇ ਪ੍ਰਕਾਰ ਇਹ ਮਨ ਹੈ। ਇਹ ਮਨ ਤੇ ਜਿੰਨਾ ਚਿਰ ਤੱਕ ਭਾਰ ਲੱਦੀ ਰੱਖੋਗੇ, ਸੇਵਾ ਦਾ, ਸਿਮਰਨ ਦਾ, ਬਾਣੀ ਦਾ, ਕੀਰਤਨ ਦਾ, ਕਥਾ ਦਾ, ਜਿੰਨਾ ਚਿਰ ਤੱਕ ਭਾਰ ਲੱਦਿਆ ਰਹੂਗਾ, ਓਨਾ ਚਿਰ ਤੱਕ ਤੇ ਬਚਿਆ। ਜਦੋਂ ਇਹ ਥੋੜ੍ਹਾ ਜਿਹਾ ਵੀ ਭਾਰ ਹਟਿਆ, ਉਸੇ ਵੇਲੇ ਕੁਸੰਗਤ ਦਾ ਅਸਰ ਹੋ ਜਾਣਾ ਹੈ। ਇਸ ਪ੍ਰਕਾਰ ਜਿਹੜਾ ਮਨ ਹੈ ਸਥਿਰ ਨਹੀਂ ਰਹਿਣ ਵਾਲਾ। ਕਬਹੂ ਜੀਅਰਾ ਊਭ ਚੜਤ ਹੈ, ਕਬਹੂ ਜਾਏ ਪਇਆਲੇ, ਲੋਭੀ ਜੀਅਰਾ ਥਿਰ ਨ ਰਹਤ ਹੈ, ਚਾਰੇ ਕੁੰਡਾ ਭਾਲੇ। ਇਹ ਜਿਹੜਾ ਜੀਅੜਾ ਭਾਵ ਆਪਣਾ ਮਨ ਹੈ ਨਾ ਮਨ, ਇਹ ਸਦਾ ਸਥਿਰ ਨਹੀਂ ਰਹਿੰਦਾ।
ਕਦੇ ਤੇ ਇਹ ਸੋਚਦਾ ਏ ਕਿ ਮੈਂ ਬਾਣੀ ਪੜ੍ਹਾਂ, ਸੇਵਾ ਕਰਾਂ, ਨਾਮ ਜਪਾਂ, ਤੇ ਕਿਤੇ ਕਿਤੇ ਇੰਨਾ ਗਿਰ ਜਾਂਦਾ ਏ ਤੇ ਕੋਈ ਇਹਦਾ ਹਿਸਾਬ ਹੀ ਨਹੀਂ। ਵਿਸ਼ਟਾ ਦੇ ਵਿੱਚ ਮੂੰਹ ਮਾਰਨ ਵਾਲੀ ਇਹ ਮਨ ਦੀ ਗੱਲ ਹੋ ਜਾਂਦੀ ਏ। ਇਸ ਪ੍ਰਕਾਰ ਇਹ ਮਨ ਕਿਤੇ ਤੇ ਇੰਨਾ ਡਿੱਗ ਜਾਂਦਾ ਏ ਗੰਦਗੀ ਦੇ ਵਿੱਚ, ਤੇ ਇਹ ਮਨ ਸਾਰਾ ਕੁਝ ਸਰੀਰ ਤੋਂ ਕਰਾਉਂਦਾ ਏ, ਤੇ ਕਿਤੇ ਮਨ ਐਸਾ ਹੋ ਜਾਂਦਾ ਏ ਕਿ ਮੈਂ ਬਾਣੀ ਪੜ੍ਹਾਂ। ਇਸ ਪ੍ਰਕਾਰ ਇਹ ਮਨ ਸਥਿਰ ਨਹੀਂ ਰਹਿਣ ਵਾਲਾ। ਤੋ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਇਹ ਮਨ ਤਾਂ ਟਿਕ ਸਕਦਾ ਏ ਜੇ ਗਿਆਨ ਹੋਵੇ। ਗਿਆਨ ਕਾ ਬੱਧਾ ਮਨ ਰਹੈ, ਜਿੰਨਾ ਚਿਰ ਤੱਕ ਇਹ ਮਨ ਨੂੰ ਗਿਆਨ ਦੇ ਨਾਲ ਬੰਨਿਆ ਨਾ ਜਾਵੇ ਨਾ, ਓਨਾ ਚਿਰ ਤੱਕ ਇਹ ਮਨ ਨਹੀਂ ਟਿਕਦਾ। ਹੁਣ ਇਹ ਮਨ ਕੀ ਹੈ? ਇੱਕ ਹੁੰਦਾ ਏ ਅੰਤਸ਼ਕਰਨ। ਅੰਤਸ਼ਕਰਨ ਦੇ ਚਾਰ ਭਾਗ ਹੁੰਦੇ ਨੇ: ਮਨ, ਬੁੱਧ, ਚਿੱਤ ਤੇ ਅਹੰਗ। ਮਨ ਉਹ ਹੈ ਜਿਹਦੇ ਵਿੱਚ ਸੰਕਲਪ ਤੇ ਵਿਕਲਪ ਆਉਂਦੇ ਨੇ। ਤੋ ਚਿੱਤ ਉਹ ਹੈ ਜਿਹਦੇ ਨਾਲ ਮਨੁੱਖ ਸੋਚਦਾ ਏ ਕਿ ਮੈਂ ਆਹ ਵਸਤੂ ਪ੍ਰਾਪਤ ਕਰ ਲਵਾਂ। ਬੁੱਧ ਉਹ ਹੈ ਜਿਹਦੇ ਨਾਲ ਮਨੁੱਖ ਆਪਣੇ ਵਿਵੇਕ ਦੇ ਨਾਲ ਨਿਰਣਾ ਲੈਂਦਾ ਏ। ਅਹੰਗ ਉਹ ਹੈ ਜਿਹਦੇ ਨਾਲ ਮਨੁੱਖ ਦੇ ਅੰਦਰ ਹੰਕਾਰ, ਮੈਂ ਆ ਜਾਂਦੀ ਹੈ। ਸਭ ਤੋਂ ਪਹਿਲਾਂ ਕੰਮ ਕਰਦਾ ਏ ਚਿੱਤ। ਕੋਈ ਵਸਤੂ ਵੇਖੀ ਤੇ ਚਿੱਤ ਨੇ ਸੋਚਿਆ ਕਿ ਇਹ ਜਿਹੜੀ ਵਸਤੂ ਹੈ ਇਹ ਮੈਂ ਲੈ ਲਵਾਂ। ਉਸ ਤੋਂ ਬਾਅਦ ਕੀਤਾ ਮਨ ਨੇ ਕੰਮ। ਉਸ ਤੋਂ ਬਾਅਦ ਮਨ ਕਹਿੰਦਾ ਆਂਦਾ ਕਿ ਇਹ ਵਸਤੂ ਲੈਣੀ ਜਾਂ ਨਹੀਂ ਲੈਣੀ, ਉਹਦੇ ਬਾਰੇ ਇਹਨੇ ਸੰਕਲਪ ਤੇ ਵਿਕਲਪ ਕੀਤੇ। ਉਹ ਤੋਂ ਬਾਅਦ ਕਾਰਜ ਆ ਗਿਆ ਅਹੰਗ ਦਾ। ਅਹੰਗ ਨੇ ਕੀ ਕੀਤਾ, ਆਹ ਵਸਤੂ ਮੇਰੀ ਹੈ। ਉਹ ਤੋਂ ਬਾਅਦ ਆਈ ਬੁੱਧ, ਤੇ ਬੁੱਧ ਨੇ ਕੀ ਕੀਤਾ ਕਿ ਇਹ ਵਸਤੂ ਹੁਣ ਉਸਨੇ ਉਹ ਵਸਤੂ ਲੈ ਲਈ। ਇਸੇ ਪ੍ਰਕਾਰ ਇਹ ਜਿਹੜਾ ਸਾਰਾ ਅੰਤਸ਼ਕਰਨ ਕੰਮ ਕਰਦਾ ਹੈ, ਉਹਦੇ ਵਿੱਚੋਂ ਹੀ ਇੱਕ ਮਨ ਹੈ। ਤਾਂ ਮਨ ਇਹ ਸੰਕਲਪ ਵਿਕਲਪ ਹੈ। ਇੱਥੇ ਮਨ ਅੰਤਸ਼ਕਰਨ ਨੂੰ ਕਿਹਾ ਗਿਆ ਹੈ। ਤੋ ਇਹ ਮਨ ਤਾਂ ਹੀ ਟਿਕ ਸਕਦਾ ਏ ਜੇ ਇੱਥੇ ਗਿਆਨ ਦੀ ਪੰਡ ਪਈ ਹੋਵੇ। ਜਿੰਨਾ ਚਿਰ ਤੱਕ ਗਿਆਨ ਨਹੀਂ ਹੈ, ਓਨੇ ਚਿਰ ਤੱਕ ਇਹ ਮਨੁੱਖ ਕੁਝ ਵੀ ਨਹੀਂ ਕਰ ਸਕਦਾ। ਓਨਾ ਚਿਰ ਤੱਕ ਇਹ ਜਿਹੜਾ ਮਨੁੱਖ ਭਗਤੀ ਤੇ ਰਾਹ ਤੇ ਵੀ ਚੱਲ ਕੇ ਭਗਤੀ ਵਾਸਤੇ ਪੂਰਾ ਨਹੀਂ ਹੋ ਸਕਦਾ, ਪਰਮਾਤਮਾ ਦੇ ਰਸਤੇ ਤੇ ਚੱਲ ਕੇ ਉਹ ਪਰਮਾਤਮਾ ਨੂੰ ਮਿਲ ਨਹੀਂ ਸਕਦਾ ਜਿੰਨਾ ਚਿਰ ਤੱਕ ਗਿਆਨ ਨਹੀਂ ਹੈ। ਗਿਆਨ ਹੋਣਾ ਜ਼ਰੂਰੀ ਹੈ। ਜਿੱਥੇ ਇੱਕ ਦੁਨਿਆਵੀ ਗਿਆਨ ਹੈ, ਉੱਥੇ ਅਧਿਆਤਮਿਕ ਦਾ ਗਿਆਨ ਵੀ ਜ਼ਰੂਰੀ ਹੈ। ਅਧਿਆਤਮ ਦਾ ਗਿਆਨ ਉਹ ਰਸਤਾ ਵਿਖਾਉਂਦਾ ਏ ਜਿਹਦੇ ਨਾਲ ਮਨੁੱਖ ਦਾ ਅੱਗਾ ਵੀ ਸਵਾਰਿਆ ਜਾਂਦਾ ਏ ਤੇ ਪਿੱਛਾ ਵੀ ਸਵਾਰਿਆ ਜਾਂਦਾ ਏ। ਭਾਵ ਇੱਥੇ ਵੀ ਉਹਦਾ ਸਵਾਰਿਆ ਜਾਂਦਾ ਏ ਤੇ ਅੱਗੇ ਜਿੱਥੇ ਜਾਣਾ ਏ ਉੱਥੇ ਵੀ ਸਵਾਰਿਆ ਜਾਂਦਾ ਏ।
ਤੋ ਇਹ ਮਨ ਨੂੰ ਟਿਕਾਉਣ ਦੀ ਗੱਲ ਕੀਤੀ ਹੈ। ਗਿਆਨ ਤੋਂ ਬਗੈਰ ਮਨ ਨਹੀਂ ਟਿਕਦਾ। ਮਨ ਐਸੀ ਦਸ਼ਾ ਏ ਮਨ ਦੀ, ਇਹ ਮਨ ਨਾ ਆਪਣੇ ਆਪ ਨੂੰ ਰਾਜਾ ਬਣਾ ਕੇ ਬੈਠਾ ਏ। ਇਹਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ ਆਪਣੇ ਵਜ਼ੀਰ ਬਣਾਏ ਹੋਏ ਨੇ। ਉਸ ਤੋਂ ਬਾਅਦ ਇਹ ਆਪਣੀ ਇਹ ਸਰੀਰ ਰੂਪੀ ਜਿਹੜੀਆਂ ਇਹ ਪਰਜਾ ਰੂਪੀ ਇੰਦਰੀਆਂ ਨਾ, ਜਿੱਦਾਂ ਰਾਜੇ ਦੀ ਪਰਜਾ ਹੁੰਦੀ ਹੈ, ਉਸੇ ਪ੍ਰਕਾਰ ਇਹ ਆਪਣੇ ਮਨ ਦੀਆਂ ਜਿਹੜੀ ਪਰਜਾ ਹੈ ਨਾ, ਉਹ ਸਾਰੀਆਂ ਇੰਦਰੀਆਂ ਨੇ। ਤੇ ਇਹ ਫਿਰ ਆਪਣੇ ਵਜ਼ੀਰਾਂ ਦੇ ਕਹਿਣ ਤੇ, ਵਜ਼ੀਰਾਂ ਦੇ ਪਿੱਛੇ ਲੱਗ ਕੇ ਤੇ ਆਪਣੀਆਂ ਇੰਦਰੀਆਂ ਦੇ ਕੋਲੋਂ ਜਿਹੜੇ ਗਲਤ ਕਾਰਜ ਕਰਾਉਂਦਾ, ਇਹ ਮਨ ਹੀ ਕਰਾਉਂਦਾ ਏ। ਇਹ ਮਨ ਨੂੰ ਕਿਸ ਪ੍ਰਕਾਰ ਟਿਕਾਇਆ ਜਾ ਸਕਦਾ ਏ? ਤੇ ਇਹ ਮਨ ਨੂੰ ਤਾਂ ਟਿਕਾਇਆ ਜਾ ਸਕਦਾ ਏ ਜੇ ਇਹ 'ਤੇ ਗਿਆਨ ਦਾ ਗੋਲਾ ਦਾਗਿਆ ਜਾਵੇ। ਕਿਉਂਕਿ ਮਨ ਹੈ ਨਾ, ਮਨ ਜਿੱਦਾਂ ਰਾਜਾ ਇੱਕ ਮਹਿਲ ਦੇ ਵਿੱਚ ਬੈਠਾ ਹੁੰਦਾ ਏ, ਉਹਦੀ ਸਾਈਡ ਤੇ ਕੰਧ ਬੜੀ ਮਜ਼ਬੂਤ ਹੁੰਦੀ ਹੈ, ਇਹਦੀ ਜਿਹੜੀ ਕੰਧ ਹੈ ਦੋਹਰੀ ਮਜ਼ਬੂਤ ਹੈ, ਤੇਰੀ ਖਾਈ ਹੈ। ਇਹ ਮਨ ਦੇ ਕੋਲ ਪਹੁੰਚਣਾ ਬੜਾ ਕਠਿਨ ਹੈ। ਜੇ ਮਨੁੱਖ ਕਵੇ ਕਿ ਇਹ ਜਿਹੜਾ ਮਨ ਹੈ, ਮਨ ਆਪਣੇ ਵੱਸ ਦੇ ਵਿੱਚ ਕਰ ਲਵਾਂ, ਤਾਂ ਇਹ ਗਲਤ ਹੈ। ਇਹ ਮਨ ਨੂੰ ਗਿਆਨ ਦੇ ਨਾਲ ਹੀ ਪਕੜਿਆ ਜਾ ਸਕਦਾ ਏ। ਜਿੱਦਾਂ ਜਿਹੜਾ ਹਾਥੀ ਹੁੰਦਾ ਹੈ ਨਾ, ਹਾਥੀ ਉਹ ਜਦੋਂ ਮਸਤ ਜਾਵੇ ਤੇ ਉਹਨੂੰ ਰੋਕਣ ਦੇ ਲਈ ਉਹਦੇ ਸਿਰ ਦੇ ਵਿੱਚ ਕੁੰਡਾ ਹੁੰਦਾ ਏ, ਜਿਹੜਾ ਹਾਥੀ ਨੂੰ ਚਲਾਉਣ ਵਾਲਾ ਹੁੰਦਾ ਏ, ਤੇ ਉਹ ਉਹਦੇ ਸਿਰ ਦੇ ਵਿੱਚ ਮਾਰਦਾ ਏ, ਭਾਲਾ ਹੁੰਦਾ ਏ। ਜਦੋਂ ਉਹ ਭਾਲਾ ਮਾਰਦਾ ਏ ਤੇ ਉਹ ਹਾਥੀ ਇੱਕ ਵਾਰ ਰੁਕ ਜਾਂਦਾ ਏ। ਉਸੇ ਪ੍ਰਕਾਰ ਇਹ ਮਨ ਹੈ, ਮਨ ਨੂੰ ਜਿੰਨਾ ਚਿਰ ਤੱਕ ਇਹ ਗਿਆਨ ਦਾ ਕੁੰਡਾ ਨਾ ਵੱਜਿਆ, ਓਨਾ ਚਿਰ ਤੱਕ ਇਹ ਮਨ ਟਿਕਦਾ ਨਹੀਂ ਹੈ। ਮਨ ਨੂੰ ਟਿਕਾਉਣਾ ਇਹ ਗਿਆਨ ਦੇ ਬਗੈਰ ਨਹੀਂ ਹੈ। ਗਿਆਨ ਹੋਵੇਗਾ ਤਾਂ ਹੀ ਇਹ ਮਨ ਟਿਕਿਆ ਜਾ ਸਕਦਾ ਏ। ਜੇ ਮਨ ਟਿਕ ਗਿਆ ਤਾਂ ਫਿਰ ਸਤਿਗੁਰੂ ਨੂੰ ਮਿਲਣਾ ਵੀ ਸੌਖਾ ਹੋ ਜਾਵੇਗਾ, ਪਰਮਾਤਮਾ ਦੀ ਜਿਹੜੀ ਪ੍ਰਾਪਤੀ ਉਹ ਸੌਖੀ ਹੋ ਜਾਵੇਗੀ, ਬ੍ਰਹਮ ਨੂੰ ਪਛਾਣਨਾ ਸੌਖਾ ਹੋ ਜਾਵੇਗਾ। ਕਿਉਂਕਿ ਇਹ ਮਨ ਦੇ ਨਾਲ ਹੀ ਸਾਰੇ ਵਿਕਾਰ ਕਰਦਾ ਏ ਮਨੁੱਖ। ਤੇ ਫਿਰ ਇਹ ਜਿਹੜੀ ਮਨ ਹੈ ਨਾ, ਮਨ ਦੇ ਕਰਕੇ ਆਤਮਾ, ਆਪਣੀ ਆਤਮਾ ਨੂੰ ਸਜ਼ਾ ਮਿਲਦੀ ਹੈ। ਸੋ ਇੱਕ ਪਾਸੇ ਤੇ ਹੈ ਸਰੀਰ, ਇੱਕ ਪਾਸੇ ਹੈ ਆਤਮਾ, ਤੇ ਵਿਚਕਾਰ ਹੈ ਮਨ। ਉਹ ਮਨ ਜੇ ਤੇ ਆਪਾਂ ਆਤਮਾ ਦੇ ਮਗਰ ਲਾ ਲਿਆ ਤੇ ਫਿਰ ਗਿਆਨ ਹੋ ਜਾਵੇਗਾ, ਤੇ ਜੇ ਸਰੀਰ ਦੇ ਪਿੱਛੇ ਲਾ ਲਿਆ ਤੇ ਫਿਰ ਵਿਸ਼ੇ ਵਿਕਾਰਾਂ ਦੇ ਵਿੱਚ ਫਸ ਕੇ ਤੇ ਜਿਹੜਾ ਮਨੁੱਖ ਹੈ ਖੱਜਲ ਖਰਾਬ ਹੋ ਜਾਵੇਗਾ। ਇਸ ਪ੍ਰਕਾਰ ਇਹ ਮਨ ਜਿਹੜਾ ਇਹ ਟਿਕਦਾ ਨਹੀਂ ਹੈ।
ਦਹਿ ਦਿਸ ਖੋਜਤ ਮੈਂ ਫਿਰੋਂ ਜਤ ਦੇਖੋ ਤਤ ਸੋਏ, ਮਨ ਬਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਭਗਤ ਕਬੀਰ ਜੀ ਕਹਿੰਦੇ ਕਿ ਮੈਂ ਦਸਾਂ ਦਿਸ਼ਾਂ ਦੇ ਵਿੱਚ ਖੋਜਿਆ, ਸਾਰੇ ਪਾਸੇ ਹੀ ਇਹ ਮਨ ਭੱਜਦਾ ਏ। ਮਨ ਬਸ ਆਵੇ ਨਾਨਕਾ, ਇਹ ਮਨ ਤਾਂ ਵਸ ਚ ਆ ਸਕਦਾ ਏ ਜੇ ਪੂਰਨ ਕਿਰਪਾ ਹੋਏ, ਜੇ ਪੂਰੇ ਪ੍ਰਮਾਤਮਾ ਦੀ ਕਿਰਪਾ ਹੋ ਗਈ। ਜਿੰਨਾ ਚਿਰ ਤੱਕ ਕਿਰਪਾ ਨਹੀਂ ਹੁੰਦੀ, ਓਨਾ ਚਿਰ ਤੱਕ ਇਹ ਮਨ ਟਿਕਣਾ ਕਠਨ ਹੈ। ਇਸ ਪ੍ਰਕਾਰ ਇਹ ਮਨ ਨੂੰ ਬੰਨਣ ਦੇ ਲਈ ਗਿਆਨ ਜ਼ਰੂਰੀ ਹੈ ਤੇ ਗਿਆਨ ਉਹ ਹੈ ਜਿਹੜਾ ਅਧਿਆਤਮ ਦਾ ਗਿਆਨ, ਜਿਹੜਾ ਪਰਮਾਤਮਾ ਨੂੰ ਮਿਲਾਉਣ ਵਾਲਾ ਹੈ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ, ਗਿਆਨ ਕਾ ਬੱਧਾ ਮਨ ਰਹੈ, ਗਿਆਨ ਦਾ ਬੱਧਾ ਹੀ ਮਨ ਰਹਿੰਦਾ ਏ। ਗੁਰ ਬਿਨ ਗਿਆਨ ਨਾ ਹੋਏ। ਉਹ ਗਿਆਨ ਕਿਹਦੇ ਕੋਲ ਪ੍ਰਾਪਤ ਹੋਣਾ ਏ? ਗੁਰੂ ਤੋਂ। ਜਿੰਨਾ ਚਿਰ ਤੱਕ ਆਪਾਂ ਗੁਰੂ ਦਾ ਸੰਗ ਨਹੀਂ ਕੀਤਾ, ਗੁਰੂ ਵਾਲੇ ਨਹੀਂ ਬਣੇ, ਤੇ ਗਿਆਨ ਵੀ ਨਹੀਂ ਹੋਣਾ। ਤੇ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਨੇ, ਜਿੰਨਾ ਚਿਰ ਤੱਕ ਮਨੁੱਖ ਗੁਰੂ ਵਾਲਾ ਨਾ ਹੋਇਆ ਤੇ ਗੁਰੂ ਤੋਂ ਬਗੈਰ ਗਿਆਨ ਨਹੀਂ ਪ੍ਰਾਪਤ ਹੋਣਾ। ਤੇ ਗੁਰੂ ਕਦੋਂ ਧਾਰਨ ਕਰੀਦਾ? ਕੱਲਾ ਮੱਥਾ ਟੇਕਣ ਨਾਲ ਹੀ ਗੁਰੂ ਮਿਲ ਜਾਂਦਾ ਏ? ਇਦਾਂ ਨਹੀਂ। ਗੁਰੂ ਧਾਰਨ ਕਰਨ ਲਈ ਗੁਰੂ ਵਾਲਾ ਬਣਨਾ ਪੈਂਦਾ ਏ। ਗੁਰੂ ਧਾਰਨ ਕਰਨ ਲਈ ਉਹ ਗੁਰੂ ਦੀ ਦੱਸੀ ਹੋਈ ਮਰਿਆਦਾ ਦੇ ਅਨੁਸਾਰ ਚੱਲਣਾ ਪੈਂਦਾ ਏ। ਟੀਚਰ ਦੀ ਗੱਲ ਕਰੀਏ, ਜੇ ਆਪਾਂ ਪੜ੍ਹਨ ਜਾਵਾਂਗੇ, ਜੇ ਟੀਚਰ ਦਾ ਕੰਮ ਨਾ ਕਰਕੇ ਗਏ ਤੇ ਫਿਰ ਟੀਚਰ ਨੇ ਅਗਲੇ ਦਿਨ ਗੁੱਸੇ ਹੀ ਹੋਣਾ ਏ ਨਾ। ਤੇ ਉਸੇ ਪ੍ਰਕਾਰ ਇਹ ਗੁਰੂ ਨੂੰ ਧਾਰਨ ਕਰਨ ਦੇ ਲਈ ਗੁਰੂ ਦੀ ਆਗਿਆ ਤੇ ਚੱਲਣਾ ਪੈਂਦਾ ਏ। ਤੇ ਸਤਿਗੁਰੂ ਸਾਹਿਬ ਜੀਆਂ ਨੇ ਇਹ ਦੱਸ ਦਿੱਤਾ, ਜਿਹੜਾ ਗੁਰੂ ਦੀ ਆਗਿਆ ਤੇ ਚੱਲਦਾ ਏ, ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਸੋ ਸਿੱਖ ਸਖਾ ਬੰਧਪੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾ ਖਾਵੇ। ਜਿਹੜਾ ਆਪਣੇ ਭਾਣੇ ਦੇ ਵਿੱਚ ਆਪਣੀ ਮਨ ਮਰਜ਼ੀ ਕਰਦਾ ਨਾ, ਉਹ ਫਿਰ ਬਾਦਾਂ ਨੂੰ ਦੁਖੀ ਹੁੰਦਾ ਏ। ਤੇ ਜਿਹੜਾ ਗੁਰੂ ਦੇ ਆਸਰੇ ਹੋ ਕੇ ਚੱਲ ਪੈਂਦਾ ਏ, ਜਿਹੜਾ ਤੁਰ ਪੈਂਦਾ ਏ, ਤੇ ਫਿਰ ਉਹ ਗੁਰੂ ਨੂੰ ਪ੍ਰਾਪਤ ਹੋ ਜਾਂਦਾ ਏ। ਗੱਲ ਇਹ ਹੈ ਗੁਰੂ ਦੀ ਰਹਿਤ, ਗੁਰੂ ਦੀ ਮਰਿਆਦਾ ਅਪਣਾਉਣ ਦੀ। ਤੇ ਗੁਰੂ ਘਰ ਦੀ ਜਿਹੜੀ ਸਭ ਤੋਂ ਪਹਿਲੀ ਸਟੇਜ ਉਹ ਹੈ ਕਿ ਅੰਮ੍ਰਿਤਧਾਰੀ ਹੋਣਾ, ਉਹ ਮਨੁੱਖ ਦੇ ਲਈ ਅਤੀ ਜ਼ਰੂਰੀ ਹੈ। ਜਿਹੜਾ ਮਨੁੱਖ ਅੰਮ੍ਰਿਤ ਦੀ ਪੌਲ ਛਕੇਗਾ, ਅੰਮ੍ਰਿਤਧਾਰੀ ਹੋ ਜਾਵੇਗਾ, ਉਹਨੇ ਫਿਰ ਸਮਝ ਲਓ ਕਿ ਗੁਰੂ ਘਰ ਦੇ ਵਿੱਚ ਦਾਖਲਾ ਲੈ ਲਿਆ। ਉਹਨੇ ਆਪਣੀ ਗੁਰੂ ਨੂੰ ਜਿਹੜੀ ਉਸਤਾਦ ਦੀ ਪੱਗ ਦੇਤੀ ਭਾਵ। ਤੋ ਇਸ ਪ੍ਰਕਾਰ ਇਹ ਗੁਰੂ ਧਾਰਨ ਕਰਨਾ, ਗੁਰੂ ਧਾਰਨ ਕਰਨ ਦੇ ਲਈ ਸਭ ਤੋਂ ਪਹਿਲਾਂ ਗੁਰੂ ਘਰ ਦੇ ਵਿੱਚ ਦਾਖਲਾ ਲੈਣਾ, ਭਾਵ ਐਡਮਿਸ਼ਨ ਕਰਾਉਣਾ ਜਿੱਦਾਂ, ਉਸ ਤੋਂ ਬਾਅਦਾਂ ਜਿਹੜੀ ਗੁਰੂ ਦੀ ਦੱਸੀ ਹੋਈ ਮਰਿਆਦਾ, ਗੁਰੂ ਦੀ ਦੱਸੀ ਹੋਈ ਰਹਿਤ ਉਹ ਰੱਖਣੀ, ਉਹ ਜ਼ਰੂਰੀ ਹੈ। ਤੇ ਫੇਰ ਹੀ ਮਨੁੱਖ ਨੂੰ ਗਿਆਨ ਹੋ ਸਕਦਾ ਹੈ। ਓਨਾ ਚਿਰ ਤੱਕ ਗੁਰੂ ਧਾਰਨ ਕਰਨ ਤੋਂ ਬਗੈਰ ਗਿਆਨ ਨਹੀਂ। ਤੇ ਗੁਰੂ ਵਾਲਾ ਬਣਨਾ ਅਤੀ ਜ਼ਰੂਰੀ ਹੈ। ਜਿੰਨਾ ਚਿਰ ਤੱਕ ਮਨੁੱਖ ਕਿਸੇ ਗੁਰੂ ਦਾ ਓਟ ਆਸਰਾ ਨਹੀਂ ਲੈਂਦਾ, ਓਨਾ ਚਿਰ ਤੱਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਓਟ ਆਸਰਾ ਨਹੀਂ ਲੈਂਦਾ, ਓਨਾ ਚਿਰ ਤੱਕ ਉਹ ਮਨੁੱਖ ਦਾ ਪਾਰ ਉਤਾਰਾ ਨਹੀਂ।
ਉਹਦਾ ਪਾਰ ਉਤਾਰਾ ਨਹੀਂ ਹੋ ਸਕਦਾ ਜਿੰਨੇ ਗੁਰੂ ਨਹੀਂ ਧਾਰਨ ਕੀਤਾ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਗੁਰੂ ਤੋਂ ਬਗੈਰ ਗਿਆਨ ਨਹੀਂ ਹੋ ਸਕਦਾ ਤੇ ਗਿਆਨ ਤੋਂ ਬਗੈਰ ਮਨ ਨਹੀਂ ਸਥਿਰ ਹੋ ਸਕਦਾ। ਜੇ ਮਨ ਹੀ ਨਾ ਸਥਿਰ ਹੋਇਆ, ਜੇ ਮਨ ਹੀ ਨਾ ਟਿਕਿਆ, ਤੇ ਫਿਰ ਇਸ ਸਤ ਸੰਗਤ ਦਾ ਕੀ ਫਾਇਦਾ? ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਗਿਆਨ ਕਾ ਬੱਧਾ ਮਨ ਰਹੈ, ਗਿਆਨ ਦੇ ਨਾਲ ਹੀ ਮਨ ਬੱਝ ਸਕਦਾ ਏ। ਮਨ ਐਸਾ ਏ ਜਿਹੜਾ ਦਸਾਂ ਦਿਸ਼ਾਵਾਂ ਦੇ ਵੱਲ ਭੱਜਦਾ ਏ। ਮਨ ਤਾਂ ਹੀ ਸਥਿਰ ਹੋ ਸਕਦਾ ਏ ਜੇ ਪੂਰੇ ਗੁਰੂ ਦੀ ਕਿਰਪਾ ਹੋ ਜਾਵੇ। ਪੂਰੇ ਗੁਰੂ ਤੋਂ ਬਗੈਰ ਜਿਹੜੀ ਹੈ ਮੁਕਤੀ ਨਹੀਂ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਗੁਰੂ ਜੈਸਾ ਕੋਈ ਵੀ ਦੇਵ ਨਹੀਂ ਹੈ। ਜਿਹਦੇ ਮੱਥੇ ਦੇ ਭਾਗ ਚੰਗੇ ਹੋਣ, ਉਹਨਾਂ ਨੂੰ ਫਿਰ ਗੁਰੂ ਦੀ ਸੇਵਾ ਮਿਲਦੀ ਹੈ। ਇਸ ਪ੍ਰਕਾਰ ਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ। ਇਸੇ ਆਸਾ ਦੀ ਵਾਰ ਗੁਰਬਾਣੀ ਦੇ ਅੰਦਰ ਹੀ ਸਤਿਗੁਰੂ ਸਾਹਿਬ ਜੀਆਂ ਦਾ ਪਾਵਨ ਬਚਨ ਆਉਂਦਾ, ਜੇ ਸੋ ਚੰਦਾ ਉਗਵਹਿ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਗੈਰ ਹਨੇਰਾ ਏ। ਜੇ ਭਾਵੇਂ ਹਜ਼ਾਰਾਂ ਸੂਰਜ ਚੜ੍ਹ ਜਾਣ, ਹਜ਼ਾਰਾਂ ਚੰਦਰਮੇ ਚੜ੍ਹ ਜਾਣ, ਜਿੰਨਾ ਚਿਰ ਤੱਕ ਗੁਰੂ ਨਹੀਂ, ਜਿਹੜੀ ਰੋਸ਼ਨੀ ਪ੍ਰਕਾਸ਼ ਦੀ ਗੁਰੂ ਨੇ ਕਰਨੀ ਹੈ ਉਹ ਹੋਰ ਕੋਈ ਨਹੀਂ ਕਰ ਸਕਦਾ। ਜੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਮਿਲਣਾ ਏ, ਬ੍ਰਹਮ ਦੀ ਪ੍ਰਾਪਤੀ ਚਾਹੀਦੀ ਹੈ, ਤੇ ਬ੍ਰਹਮ ਨੂੰ ਮਿਲਣ ਦੇ ਲਈ ਗੁਰੂ ਧਾਰਨ ਕਰਨਾ ਪਵੇਗਾ, ਅਕਾਲ ਪੁਰਖ ਨੂੰ ਮਿਲਣ ਦੇ ਲਈ ਗੁਰੂ ਧਾਰਨ ਕਰਨਾ ਪਵੇਗਾ। ਗੁਰੂ ਤੋਂ ਬਗੈਰ ਇਸ ਸੰਸਾਰ ਤੇ ਮਨੁੱਖ ਦਾ ਪਾਰ ਉਤਾਰਾ ਨਹੀਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਉਹ ਸਤਿਗੁਰੂ ਐਸਾ ਏ, ਐਸਾ ਸਮਰੱਥ ਹੈ ਜਿਨੇ ਮਾਨਸ ਤੋਂ ਦੇਵਤੇ ਕਰ ਦਿੱਤਾ, ਮਨੁੱਖਾਂ ਤੋਂ ਦੇਵਤੇ ਕਰ ਦਿੱਤਾ ਤੇ ਰੰਚਕ ਮਾਤਰ ਵੀ ਸਮਾਂ ਨਹੀਂ ਲਾਇਆ। ਹੁਣ ਇਹ ਦੇਵਤੇ ਥੋੜਾ ਕੀ ਦੇਵਤੇ ਬਣ ਗਏ। ਦੇਵਤੇ ਭਾਵ ਜਿਹੜੀ ਦੇਵ ਬੁੱਧੀ ਹੈ। ਦੇਵ ਬੁੱਧੀ ਕੈਸੀ ਹੈ? ਜਿਹੜੀ ਚੰਗੀ ਮੱਤ ਵਾਲੀ, ਧਰਮ ਵਾਲੀ, ਖਿਮਾ, ਅਹਿੰਸਾ, ਦਇਆ, ਮਰਿਆਦਾ, ਜਿਹੜੇ ਚੰਗੇ ਕਾਰਜ ਨੇ ਇਹ ਮਨੁੱਖ ਨੇ ਧਾਰਨ ਕਰਨੇ, ਤੇ ਇਹ ਗੁਰੂ ਸਾਹਿਬ ਜੀ ਕਿਰਪਾ ਕਰਕੇ ਇਹ ਖਿੰਨ ਮਾਤਰ ਦੇ ਵਿੱਚ ਹੀ ਮਨੁੱਖ ਨੂੰ ਦੇਵਤਾ ਬਣਾ ਦਿੰਦਾ ਹੈ। ਸਤਿਗੁਰੂ ਕਿਰਪਾ ਕਰਨ ਵਾਲਾ ਏ। ਜਿਹੜਾ ਸਤਿਗੁਰੂ ਦਾ ਆਸਰਾ ਲੈ ਲੈਂਦਾ ਏ ਉਹਦਾ ਪਾਰ ਉਤਾਰਾ ਹੋ ਜਾਂਦਾ ਹੈ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਦੇ ਨੇ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਵਾਹਿਗੁਰੂ ਜੀ ਕਾ ਖਾਲਸਾ।